ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਸਰਬਪ੍ਰੀਤ ਸਿੰਘ, ਮੈਂ ਕੈਨੇਡੀਅਨ ਇਮੀਗ੍ਰੇਸ਼ਨ ਲਾਇਰ ਹਾਂ। ਮੇਰੀ ਫਰਮ ਦਾ ਨਾਮ ਹੈ ਗੁਰਨਾ ਲਾਅ ਕਾਰਪੋਰੇਸ਼ਨ। ਅਸੀਂ ਸਰੀ, ਬ੍ਰਿਟਿਸ਼ ਕੋਲੰਬੀਆ 'ਚ ਬੇਸਡ ਹਾਂ। ਅਸੀਂ ਕੈਨੇਡੀਅਨ ਵੀਜ਼ਾ ਰਿਫਿਊਜ਼ਲਸ ਨੂੰ ਫੈਡਰਲ ਕੋਰਟ ਚੈਲੰਜ ਕਰਦੇ ਹਾਂ। ਅੱਜ ਮੈਂ ਗੱਲ ਕਰਨ ਜਾ ਰਿਹਾ ਇੱਕ ਯੰਗ ਲੜਕੀ ਬਾਰੇ ਜੋ ਕਿ ਸਿੰਗਲ ਹੈ, ਅਨਮੈਰਿਡ ਹੈ। ਉਹਦੇ ਦੋਵੇਂ ਭਰਾ ਕੈਨੇਡਾ 'ਚ ਰਹਿੰਦੇ ਨੇ। ਉਹ ਆਪਣੇ ਭਰਾਵਾਂ ਨੂੰ ਮਿਲਣ ਆਉਣਾ ਚਾਹੁੰਦੀ ਸੀ ਵਿਜ਼ਿਟਰ ਵੀਜ਼ਾ ਤੇ। ਉਹਨੂੰ ਰਿਫਿਊਜ਼ ਕਰ ਦਿੰਦੇ ਸੀ ਇਹ ਕਹਿ ਕੇ ਕਿ ਤੁਸੀਂ ਵਾਪਸ ਨਹੀਂ ਜਾਓਗੇ ਤੇ ਤੁਹਾਡੇ ਫੈਮਿਲੀ ਟਾਈਜ਼ ਕੈਨੇਡਾ ਨਾਲ ਸਟਰੋਂਗ ਨੇ, ਇਸ ਕਰਕੇ ਤੁਸੀਂ ਵਾਪਸ ਨਹੀਂ ਮੁੜੋਗੇ ਕਿਉਂਕਿ ਤੁਹਾਡੇ ਕੋਲ ਵਾਪਸ ਮੁੜਨ ਦਾ ਕੋਈ ਇਨਸੈਂਟਿਵ ਨਹੀਂ ਹੈਗਾ। ਅਸੀਂ ਉਸ ਕੇਸ ਨੂੰ ਫੈਡਰਲ ਕੋਰਟ 'ਚ ਲੈ ਕੇ ਗਏ। ਉੱਥੇ ਅੱਜ ਅਸੀਂ ਉਸ ਕੇਸ ਨੂੰ ਸੈਟਲ ਕਰਾਉਣ 'ਚ ਕਾਮਯਾਬ ਹੋਏ ਹਾਂ। ਅਸੀਂ ਇਹ ਐਸਟੈਬਲਿਸ਼ ਕਰ ਪਾਏ ਕਿ ਫੈਮਿਲੀ ਟਾਈਜ਼ ਦੀ ਅਸੈਸਮੈਂਟ ਆਫੀਸਰ ਨੇ ਪ੍ਰੋਪਰਲੀ ਨਹੀਂ ਕੀਤੀ। ਆਫੀਸਰ ਨੂੰ ਪ੍ਰੋਪਰ ਬੈਲੈਂਸਿੰਗ ਕਰਨੀ ਪੈਂਦੀ ਹੈਗੀ। ਉਹਦੇ ਮਾਪੇ ਦੋਵੇਂ ਇੰਡੀਆ 'ਚ ਸੀ। ਅਸੀਂ ਇਹ ਦਿਖਾਇਆ ਕਿ ਉਸ ਦੇ ਟਾਈਜ਼ ਉਸ ਦੇ ਫੈਮਿਲੀ ਨਾਲ ਇੰਡੀਆ 'ਚ ਕਿੰਨੇ ਸਟਰੋਂਗ ਨੇ। ਭਾਵੇਂ ਉਹ ਸਿੰਗਲ ਹੈ, ਅਨਮੈਰਿਡ ਹੈ, ਬਟ ਇਹ ਕੋਈ ਬਾਰ ਨਹੀਂ ਹੈਗਾ ਉਸ ਨੂੰ ਵਿਜ਼ਿਟਰ ਵੀਜ਼ਾ ਲੈਣ ਤੋਂ। ਇਹ ਉਸ ਦੇ ਗੱਲ ਆੜੇ ਨਹੀਂ ਆ ਸਕਦੀ ਤੇ ਇਸ ਦਲੀਲ ਤੋਂ ਸਹਿਮਤ ਹੁੰਦਿਆਂ ਸਰਕਾਰੀ ਵਕੀਲ ਨੇ ਅੱਜ ਸਾਨੂੰ ਸੈਟਲਮੈਂਟ ਆਫਰ ਕੀਤੀ ਹੈ। Thank you.